ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਆਓ ਪੰਜਾਬੀ ਸਿੱਖੀਏ ਵਿੱਚ। ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ 35 ਅੱਖਰੀ ਦੀ ਛੇਵੀਂ ਟੋਲੀ ਦੀ, ਜੋ ਕਿ ਹੈ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਇਸ ਟੋਲੀ ਦਾ ਪਹਿਲਾ ਅੱਖਰ ਹੈ ਪੱਪਾ। ਪੱਪਾ ਪਾਲਕੀ, ਪਤਾਸੇ, ਪੰਜ ਪਿਆਰੇ, ਪੰਜਾ ਸਾਹਿਬ। ਆਓ ਇਸ ਨੂੰ ਲਿਖਣਾ ਸਿੱਖਦੇ ਹਾਂ। ਪੱਪੇ ਨੂੰ ਲਿਖਣਾ ਬਹੁਤ ਹੀ ਆਸਾਨ ਹੈ। ਪੱਪਾ। ਇਸ ਟੋਲੀ ਦਾ ਦੂਜਾ ਅੱਖਰ ਹੈ ਫੱਫਾ। ਫੱਫਾ ਫੱਟੀ, ਫਰਲਾ, ਫੌਜ, ਫਨੀਅਰ। ਇਸ ਨੂੰ ਵੀ ਲਿਖਣਾ ਸਿੱਖਦੇ ਹਾਂ। ਫੱਫੇ ਨੂੰ ਲਿਖਣਾ ਬਹੁਤ ਹੀ ਆਸਾਨ ਹੈ। ਜਿਵੇਂ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਸੀ ਟੈਂਕਾ, ਟੈਂਕਾ ਲਿਖ ਕੇ ਪਿੱਛੇ ਛੋਟੀ ਜਿਹੀ ਟਿੱਪੀ ਬਣਾ ਦੇਣੀ ਹੈ। ਇਸ ਟੋਲੀ ਦਾ ਤੀਜਾ ਅੱਖਰ ਹੈ ਬੱਬਾ। ਬੱਬਾ ਬਾਜ, ਬੁੰਗਾ, ਬਾਟਾ, ਬਰਛਾ। ਇਸ ਨੂੰ ਵੀ ਲਿਖਣਾ ਸਿੱਖਦੇ ਹਾਂ। ਬੱਬੇ ਨੂੰ ਲਿਖਣਾ ਥੋੜ੍ਹਾ ਜਿਹਾ ਪਹਿਲਾਂ ਔਖਾ ਲੱਗਦਾ ਹੈ, ਲੇਕਿਨ ਜਿਵੇਂ ਜਿਵੇਂ ਇਸ ਨੂੰ ਲਿਖਣ ਦੀ ਪ੍ਰੈਕਟਿਸ ਕਰਦੇ ਰਹਾਂਗੇ, ਉਵੇਂ ਹੀ ਲਿਖਣਾ ਆਸਾਨ ਹੋ ਜਾਏਗਾ। ਬੱਬੇ ਤੋਂ ਅਗਲਾ ਅੱਖਰ ਹੈ ਭੱਬਾ। ਭੱਬਾ ਭੱਠੀ, ਭਾਂਡੇ, ਭੂਰਾ। ਇਸ ਨੂੰ ਵੀ ਲਿਖ ਕੇ ਸਿੱਖਦੇ ਹਾਂ। ਭੱਬੇ ਨੂੰ ਲਿਖਣਾ ਵੀ ਬਹੁਤ ਹੀ ਆਸਾਨ ਹੈ। ਥੋੜ੍ਹੀ ਜਿਹੀ ਬਣਤਰ ਇਸ ਦੀ ਪੰਜਾਬੀ ਗਿਣਤੀ ਦੇ 3 ਵਾਂਗ ਹੀ ਹੁੰਦੀ ਹੈ। ਹੁਣ ਇਸ ਤੋਂ ਅਗਲੇ ਅੱਖਰ ਦੀ ਗੱਲ ਕਰਦੇ ਹਾਂ, ਮੰਮਾ। ਮੰਮਾ ਮਹਾਰਾਜਾ, ਮੀਨਾਰ, ਮੇਲਾ ਮਾਘੀ। ਇਸ ਅੱਖਰ ਨੂੰ ਲਿਖਤੀ ਰੂਪ ਵਿੱਚ ਦੇਖਦੇ ਹਾਂ। ਮੰਮੇ ਨੂੰ ਲਿਖਣਾ ਵੀ ਬਹੁਤ ਹੀ ਆਸਾਨ ਹੁੰਦਾ ਹੈ।
ਅਗਰ ਤੁਹਾਨੂੰ ਸਾਡੀਆਂ ਇਹ 35 ਅੱਖਰੀ ਵਾਲੀਆਂ ਵੀਡੀਓ ਵਧੀਆ ਲੱਗਣ ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਹੀ ਧੰਨਵਾਦ ਸਾਡੀਆਂ ਵੀਡੀਓਜ਼ ਨੂੰ ਪਿਆਰ ਦੇਣ ਲਈ ਅਤੇ ਇਹਨਾਂ ਨੂੰ ਦੇਖਣ ਲਈ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਪਿਆਰ ਭਰੀ ਸਤਿ ਸ਼੍ਰੀ ਅਕਾਲ।